ਸੀਜੀਆਈ ਦੀ ਪੋਸਟ ਤੇ ਪਹੁੰਚ ਜਾਓ, ਰਾਸ਼ਟਰਪਤੀ ਬਣ ਜਾਓ, ਤਾਂ ਵੀ ਮੰਦਿਰ 'ਚ ਨਹੀਂ ਚੜਨ ਦੇਣਗੇ, ਸਾਫ ਸਫਾਈਆਂ ਕਰਨਗੇ, ਮਗਰੋਂ ਗੰਗਾ ਜਲ ਨਾਲ ਧੋ ਦੇਣਗੇ। ਤਾਂ ਤੁਸੀਂ ਕਿਸੇ ਮਰਜ਼ੀ ਅਹੁਦੇ ਤੇ ਚਲੇ ਜਾਓ, ਵੱਡੇ ਛੋਟੇ ਨਾਲ ਵਿਆਹ ਕਰ ਲਓ, ਜਿਨ੍ਹਾਂ ਨੇ ਸਵਾਦ ਲੈਣਾ ਉਹ ਅੰਦਰ ਖਾਤੇ ਕਹੀ ਜਾਣਗੇ ਵੀ ਉਹਦਾ ਹੈ ਜੀ, ਉਹ ਭੈੜੇ ਭੈੜੇ ਸ਼ਬਦ ਹੈ। ਬਾਹਰ ਬੈਠਾ ਚਪੜਾਸੀ ਹੈ, ਜੇ ਉਹ ਸਵਰਨ ਜਾਤੀ ਨੂੰ ਬਿਲੋਂਗ ਕਰਦਾ, ਅੰਦਰ ਜਿਹੜਾ ਅਫਸਰ ਬੈਠਾ ਉਹ ਨਿਮਨ ਜਾਤੀ ਦਾ, ਉਹ ਜਾਤੀ ਦਾ ਅਭਿਮਾਨ ਜਿਹੜਾ ਬਾਹਰ ਵਾਲਾ ਹੈ, ਉਹ ਚਪੜਾਸੀ ਹੁੰਦਿਆਂ ਹੋਇਆਂ ਵੀ ਉਹਦੇ ਵਿੱਚ ਹੈ। ਇਹ ਬ੍ਰਾਹਮਣਵਾਦ ਦੀ ਉਪਜ ਹੈ। ਜੋ ਛੂਤ ਛਾਤ ਸੀ, ਥੋੜੀ ਬਹੁਤੀ ਘਟੀ ਹੈ, ਕਾਨੂੰਨੀ ਤੌਰ ਤੇ ਵੀ ਪਰਚੇ ਪੁਰਚੇ ਦਰਜ ਹੋ ਜਾਂਦੇ ਆ, ਪਰ ਅੰਦਰ ਖਾਤੇ ਇਹ ਉਵੇਂ ਹੀ ਹੈ। ਪਿੱਛੇ ਜੇ ਕਿਸੇ ਦੇ ਉੱਤੇ ਪਿਸ਼ਾਬ ਕਰਦੇ ਦੀ ਵੀਡੀਓ ਬਣਾਈ, ਮੂੰਹ ਦੇ ਉੱਤੇ ਖੜ ਕੇ ਪਿਸ਼ਾਬ ਦੀ ਧਾਰ ਮਾਰੀ ਹੈ, ਦੱਸੋ ਤੁਸੀਂ।
ਛੋਟੇ ਜਿਹੇ ਬੱਚੇ 6 ਸਾਲ ਨੂੰ, ਜਿਹਨੂੰ ਪਤਾ ਵੀ ਨਹੀਂ ਹੋਊਗਾ ਕਿ ਕਾਸਟਿਜ਼ਮ ਹੁੰਦਾ ਕਿਆ, ਉਹ ਤਾਂ ਸਿਰਫ ਅੰਦਰ ਤੱਕ ਗਿਆ ਸੀ, ਕਿਸੇ ਉੱਚੀ ਜਾਤ ਦੇ ਘਰ ਦੇ ਅੰਦਰ ਤੱਕ, ਉਹਨੂੰ ਨਹੀਂ ਪਤਾ ਸੀ ਕਿ ਮੈਂ ਅਛੂਤ ਹਾਂ, ਤੇ ਉਹਨੂੰ ਇੰਨਾ ਮਾਰਿਆ ਗਿਆ, ਉਹਦੀ ਜਾਨ ਹੀ ਚਲੀ ਗਈ।
ਭਾਰਤ ਵਿੱਚ ਜਿਵੇਂ ਰਿਜ਼ਰਵੇਸ਼ਨ ਦਈਏ, ਕੁਛ ਐਸੀ ਕਾਨੂੰਨੀ ਪ੍ਰਕਿਰਿਆ ਲਿਆਈਏ ਕਿ ਬਰਾਬਰੀ ਹੋਵੇ, ਉਹਨਾਂ ਨੂੰ ਵੱਧ ਮੌਕੇ ਦੇ ਕੇ ਲਿਆਂਦਾ ਜਾਵੇ ਮੂਹਰੇ, ਉਹ ਵੀ ਕਾਰਗਰ ਸਿੱਧ ਨਹੀਂ ਹੋਏ। ਉਹਨਾਂ ਲੋਕਾਂ ਨਾਲ ਕਦੇ ਬਹਿਸ ਨਾ ਕਰਿਓ ਜਿਹੜੇ ਇੱਕ ਕਿਤਾਬ ਨੂੰ ਮੰਨਦੇ ਆ ਤੇ ਉਹ ਵੀ ਉਹਨਾਂ ਨੇ ਕਦੇ ਪੜ੍ਹੀ ਨਾ ਹੋਵੇ ਤੇ ਉਹਨੂੰ ਪੂਜਦੇ ਹੋਣ।